ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ ਇਸ ਚੈਨਲ ਤੇ। ਦੋਸਤੋ, ਅੱਜ ਸੰਡੇ ਦਾ ਦਿਨ ਸੀ ਤੇ ਆਪਾਂ ਅੱਜ ਫ੍ਰੀ ਸੀ ਤੇ ਮੈਂ ਸੋਚਿਆ ਕਿ ਅੱਜ ਚਲੋ ਆਪਾਂ ਕੁਝ ਨਾ ਕੁਝ ਯੂਜ਼ਫੁਲ ਕਰਦੇ ਹਾਂ ਜ਼ਿੰਦਗੀ 'ਚ। ਜਿਵੇਂ ਕਿ ਆਪਾਂ ਆਪਣੀਆਂ ਵੀਡੀਓ ਦੇ ਵਿੱਚ ਗੱਲਾਂ ਕਰਦੇ ਰਹਿੰਦੇ ਹਾਂ ਕਿ ਆਪਾਂ ਨੂੰ ਕੁਝ ਨਾ ਕੁਝ ਵਧੀਆ ਕਰਦੇ ਰਹਿਣਾ ਚਾਹੀਦਾ, ਵਧੀਆ ਸਿੱਖਦੇ ਰਹਿਣਾ ਚਾਹੀਦਾ ਜ਼ਿੰਦਗੀ ਦੇ ਵਿੱਚ। ਦੋਸਤੋ, ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਦਾ। ਕੱਲ ਸ਼ਨੀਵਾਰ ਨੂੰ ਮੈਂ ਕਿਸੇ ਕੋਲ ਖੜਾ ਸੀ ਤੇ ਉਹ ਨਾ ਚਾਹ ਬਣਾ ਰਹੇ ਸੀ, ਉਹਦੇ ਵਿੱਚੋਂ ਲੈਮਨ ਗ੍ਰਾਸ ਪਾਇਆ ਉਹਨਾਂ ਨੇ ਹਰੇ ਰੰਗ ਦਾ। ਲੈਮਨ ਗ੍ਰਾਸ ਮੈਂ ਉਹਨਾਂ ਨੂੰ ਪੁੱਛਿਆ ਵੀ ਜੀ ਤੁਸੀਂ ਕਿਉਂ ਯੂਜ਼ ਕਰਦੇ ਹੋ? ਮੈਂ ਤੁਹਾਨੂੰ ਐਵੇਂ ਕਹਾਂ ਵੀ ਮੈਂ ਅੱਜ ਤੋਂ ਪਹਿਲਾਂ ਕਦੇ ਮੈਂ ਲੈਮਨ ਗ੍ਰਾਸ ਦੀ ਚਾਹ ਨਹੀਂ ਪੀਤੀ। ਉਹਨਾਂ ਨੇ ਫਿਰ ਮੈਨੂੰ ਦੱਸਿਆ, ਕਹਿੰਦੇ ਕਿ ਇਹਦੀਆਂ ਬੜੀਆਂ ਵਧੀਆ, ਇੱਕ ਤਾਂ ਇਹਦੀ ਫਰੇਗਰੈਂਸ ਬੜੀ ਵਧੀਆ, ਹੋਰ ਇਹਦੇ 'ਚ ਬੜੇ ਵਧੀਆ ਗੁਣ ਨੇ ਵੀ ਡਾਈਜੈਸ਼ਨ ਇੰਪਰੂਵ ਹੁੰਦੀ ਹੈ ਤੇ ਆਪਣੇ ਬਾਡੀ ਨੂੰ ਡੀਟੌਕਸ ਕਰਦਾ ਹੈ। ਫਿਰ ਕੱਲ ਮੇਰੇ ਮਨ ਦੇ ਵਿੱਚ ਆਇਆ ਕਿ ਕਿਉਂ ਨਾ ਵੀ ਯਾਰ ਆਪਾਂ ਵੀ ਇਹ ਚੀਜ਼ ਨੂੰ ਟਰਾਈ ਕਰੀਏ। ਫਿਰ ਮੈਂ ਉੱਥੋਂ ਲੈਮਨ ਗ੍ਰਾਸ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਹਿੰਦੇ ਅਸੀਂ ਕਿਸੇ ਤੋਂ ਮੰਗਵਾਇਆ ਸੀ ਜੀ। ਚਲੋ ਮੈਂ ਸੋਚਿਆ ਵੀ ਚਲੋ ਅੱਜ ਨਹੀਂ ਮਿਲਦਾ। ਫਿਰ ਅੱਜ ਸੰਡੇ ਸੀ, ਮੈਂ ਆਫਿਸ ਤੋਂ ਘਰੇ ਸੀ ਤੇ ਮੈਂ ਸੋਚਿਆ ਕਿ ਚਲੋ ਯਾਰ ਅੱਜ ਆਪਾਂ ਟਰਾਈ ਕਰਦੇ ਆਂ, ਆਪਾਂ ਚੱਲਦੇ ਆਂ ਕਿਸੇ ਨਰਸਰੀ 'ਚ, ਕਿਤੇ ਨੇੜੇ ਤੇੜੇ ਆਪਾਂ ਨੂੰ ਮਿਲ ਜੇ। ਤੇ ਮੈਂ ਬਸ ਘਰੋਂ ਹੁਣੇ ਹੁਣੇ ਚੱਲਿਆ ਤੇ ਆਪਾਂ ਬਠਿੰਡੇ ਆਪਾਂ ਨੂੰ ਲਾਗੇ ਲੱਗਦਾ, ਬਠਿੰਡੇ ਆਪਾਂ ਪਹੁੰਚਾਂਗੇ, ਉੱਥੇ ਕੋਈ ਵਧੀਆ ਨਰਸਰੀ ਦੇਖਾਂਗੇ, ਉੱਥੋਂ ਆਪਾਂ ਲੈਮਨ ਗ੍ਰਾਸ ਦਾ ਪਲਾਂਟ ਤਾਂ ਆਪਾਂ ਲੈਣਾ ਹੀ ਲੈਣਾ ਹੈ, ਨਾਲ ਆਪਾਂ ਕੋਸ਼ਿਸ਼ ਕਰਾਂਗੇ ਕਿ ਕੁਝ ਹੋਰ ਮੈਡੀਸਿਨਲ ਪਲਾਂਟ। ਮੈਂ ਆ ਕੇ ਕੱਲ ਜਦੋਂ ਉੱਥੋਂ ਮੈਂ ਆਇਆ ਤਾਂ ਮੈਂ ਸਰਚ ਮਾਰਿਆ ਆ ਕੇ ਵੀ ਕਿਹੜੇ ਕਿਹੜੇ ਹੋਰ ਮੈਡੀਸਿਨਲ ਪਲਾਂਟ ਨੇ। ਉਹਦੇ ਵਿੱਚ ਮੈਨੂੰ ਦੋ ਤਿੰਨ ਹੋਰ ਮਿਲੇ ਸੀ ਤਾਂ ਕਾਫੀ, ਪਰ ਉਹ ਕੁਛ ਸ਼ਾਇਦ ਹੋਰ ਕਿਸਮਾਂ ਹੋਣਗੀਆਂ, ਪਰ ਆਪਣੇ ਜਿਹੜੇ ਅਵੇਲੇਬਲ ਹੋ ਸਕਦੇ ਆ ਉਹ ਸੀ, ਇੱਕ ਤਾਂ ਸੀ ਆਪਣਾ ਜੀ ਤੁਲਸੀ। ਤੁਲਸੀ ਆਪਣੇ ਆਮ ਹੀ ਘਰਾਂ ਦੇ ਵਿੱਚ ਲੱਗੀ ਹੁੰਦੀ ਆ, ਪਰ ਆਪਣੇ ਪਿੰਡਾਂ ਵਿੱਚ ਥੋੜੀ ਘੱਟ ਯੂਜ਼ ਕੀਤੀ ਜਾਂਦੀ ਹੈ, ਸ਼ਹਿਰਾਂ ਦੇ ਵਿੱਚ ਖਾਸ ਕਰਕੇ ਲੱਗੀ ਹੁੰਦੀ ਆ। ਇੱਕ ਤਾਂ ਤੁਲਸੀ ਹੋ ਗਿਆ ਜੀ, ਦੂਸਰਾ ਹੋ ਗਿਆ ਆਪਣੇ ਕੜੀ ਲੀਵ, ਜਿਹਨਾਂ ਨੂੰ ਆਪਾਂ ਕੜੀ ਪੱਤਾ ਕਹਿ ਦਿੰਦੇ ਆ, ਇੱਕ ਉਹ। ਤੀਜੀ ਆਪਾਂ ਨੂੰ ਆਈ ਜੀ ਗਲੋਏ ਦੀ ਵੇਲ। ਆਪਾਂ ਇਹ ਤਿੰਨੇ ਚਾਰੇ ਪਲਾਂਟ ਆਪਾਂ ਹੁਣ ਇੱਕ ਨਰਸਰੀ ਵਿਜ਼ਿਟ ਕਰਾਂਗੇ, ਤੁਹਾਨੂੰ ਦਿਖਾਵਾਂਗੇ। ਉੱਥੇ ਜੇ ਮਿਲਦੇ ਆ ਤਾਂ ਬਹੁਤ ਵਧੀਆ ਗੱਲ ਆ, ਜੇ ਮਿਲ ਜਾਂਦੇ ਆ ਤਾਂ ਤੁਹਾਨੂੰ ਦੱਸਾਂਗੇ ਕਿੰਨੇ ਕੁ ਦੇ ਆਪਾਂ ਨੂੰ ਮਿਲ ਸਕਦਾ। ਫਿਰ ਆਪਾਂ ਉੱਥੋਂ ਪੁੱਛ ਲਾਂਗੇ ਕਿ ਕਿੰਨੇ ਕਿਵੇਂ ਇਹਦੀ ਆਪਾਂ ਕੇਅਰ ਕਰਨੀ ਹੈ, ਕਿਵੇਂ ਯੂਜ਼ ਕਰਨਾ ਇਹਨੂੰ। ਤੇ ਬਣੇ ਰਹੋ ਵੀਡੀਓ ਦੇ ਵਿੱਚ, ਸਾਰੀ ਵੀਡੀਓ ਜ਼ਰੂਰ ਦੇਖਿਓ, ਤੁਸੀਂ ਵਧੀਆ ਗੱਲਾਂ ਸਿੱਖੋਗੇ। ਤੇ ਆਪਣੇ ਚੈਨਲ ਨੂੰ ਜ਼ਰੂਰ ਤੁਸੀਂ ਸਬਸਕ੍ਰਾਈਬ ਕਰ ਲਓ, ਪੇਜ ਫੋਲੋ ਕਰ ਲਓ, ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਹੋਰ ਵੀ ਬੜੀਆਂ ਵਧੀਆ ਵਧੀਆ ਵੀਡੀਓ ਮਿਲਣਗੀਆਂ।
ਹਾਂਜੀ, ਆਪਾਂ ਬਠਿੰਡੇ ਪਹੁੰਚ ਗਏ ਹਾਂ। ਬਸ ਬਠਿੰਡੇ ਦੇ ਬਿਲਕੁਲ ਆਪਾਂ ਨੇੜੇ ਹੀ ਆ। ਤੁਸੀਂ ਦੇਖ ਸਕਦੇ ਹੋ ਸਾਹਮਣੇ ਬਠਿੰਡੇ ਦੀ ਸ਼ਾਨ, ਬਠਿੰਡੇ ਦੀ ਪਹਿਚਾਣ ਥਰਮਲ ਪਲਾਂਟ ਸਾਡੇ ਦਿਖ ਰਹੇ ਨੇ। ਹੁਣ ਵੈਸੇ ਬੰਦ ਨੇ, ਪਹਿਲਾਂ ਵਰਕਿੰਗ ਸੀ, ਹੁਣ ਚਲੋ ਕੋਈ ਇਹਨਾਂ ਟਾਈਮ ਪੀਰੀਅਡ ਸ਼ਾਇਦ ਪੂਰਾ ਹੋ ਗਿਆ ਸੀ, ਇਸੇ ਕਰਕੇ ਬੰਦ ਕਰਨਾ ਪਿਆ। ਤੇ ਇੱਥੇ ਆਪਾਂ ਪਹੁੰਚ ਚੁੱਕੇ ਹਾਂ। ਇੱਥੋਂ ਅੱਗੇ ਬਸ ਆਪਣਾ ਭਾਈ ਕਨ੍ਹਈਆ ਜੀ ਚੌਂਕ ਹੈ, ਉੱਥੋਂ ਆਪਾਂ ਲੈਫਟ ਖੱਬੇ ਹੱਥ ਜਾ ਕੇ ਅੱਗੇ ਮੇਰੇ ਇੱਕ ਦੋ ਨਰਸਰੀਆਂ ਨੇ ਜਿੱਥੇ ਮੈਂ ਜਾਣਦਾ, ਤੇ ਚਲੋ ਤੁਹਾਨੂੰ ਦਿਖਾਵਾਂਗੇ, ਵੀਡੀਓ 'ਚ ਬਣੇ ਰਹੋ। ਅੱਗੇ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਨਰਸਰੀ ਜਾ ਕੇ ਕਿਵੇਂ ਆਪਣੇ ਜਿਹੜੇ ਪਲਾਂਟ ਉਹ ਆਪਾਂ ਪਰਚੇਜ਼ ਕਰਦੇ ਹਾਂ। ਦੋਸਤੋ, ਇਹ ਵਾਲੇ ਚੌਂਕ ਦੇ ਵਿੱਚ ਆਪਾਂ ਆ ਚੁੱਕੇ ਹਾਂ। ਇਹ ਹੈ ਭਾਈ ਕਨ੍ਹਈਆ ਜੀ ਚੌਂਕ। ਇੱਥੋਂ ਆਪਾਂ ਲੈਫਟ ਟਰਨ ਲਵਾਂਗੇ ਤੇ ਇੱਧਰ ਹੀ ਆਪਾਂ ਨੂੰ ਗੋਨਿਆਣਾ ਰੋਡ ਇਹ ਹੈ ਜੋ ਪੈ ਜਾਂਦੀ ਹੈ। ਇਸੇ ਰੋਡ ਤੇ ਅੱਗੇ ਜਾ ਕੇ ਐਨ ਐਫ ਐਲ ਕਲੋਨੀ ਲੰਘ ਕੇ ਕੁਛ ਕੁ ਨਰਸਰੀਆਂ ਨੇ ਜਿੱਥੇ ਆਪਾਂ ਅੱਜ ਵਿਜ਼ਿਟ ਕਰਾਂਗੇ। ਦੇਖਦੇ ਹਾਂ ਆਪਾਂ ਉੱਥੇ ਆਪਾਂ ਨੂੰ ਕਿਹੜੇ-ਕਿਹੜੇ ਪਲਾਂਟਸ ਆ ਜਿਹੜੇ ਉਹ ਅਵੇਲੇਬਲ ਹੋਣਗੇ। ਜਿਹੜੇ ਜਿਹੜੇ ਵੀ ਪੌਦੇ ਆਪਾਂ ਨੂੰ ਮਿਲਣਗੇ ਉਹ ਆਪਾਂ ਪਰਚੇਜ਼ ਕਰਾਂਗੇ ਤੇ ਤੁਹਾਡੇ ਨਾਲ ਪੂਰੇ ਆਪਾਂ ਸ਼ੇਅਰ ਕਰਾਂਗੇ। ਖੱਬੇ ਪਾਸੇ ਤੁਸੀਂ ਦੇਖ ਸਕਦੇ ਹੋ ਝੀਲਾਂ ਆਪਣੀਆਂ ਆ ਗਈਆਂ ਨੇ ਬਠਿੰਡੇ ਵਾਲੀਆਂ। ਜਦੋਂ ਥਰਮਲ ਪਲਾਂਟ ਵਰਕਿੰਗ ਸੀ ਜੀ, ਉਸ ਟਾਈਮ ਇਹ ਇਹਨਾਂ ਝੀਲਾਂ ਤੋਂ ਪਾਣੀ ਲਿਆ ਜਾਂਦਾ ਸੀ ਬਿਜਲੀ ਬਣਾਉਣ ਵਾਸਤੇ। ਬਾਕੀ ਮਾਹੌਲ ਤੁਸੀਂ ਹੁਣ ਵੀ ਦੇਖ ਸਕਦੇ ਹੋ, ਵਧੀਆ ਮਾਹੌਲ ਹੁੰਦਾ ਹੈ ਇੱਥੇ ਵੀ। ਖਾਣ ਪੀਣ ਵਾਲੀਆਂ, ਜੂਸ ਵਾਲੀਆਂ, ਇੱਥੇ ਸਾਰਾ ਸਿਸਟਮ ਵਧੀਆ ਹੁੰਦਾ ਹੈ। ਕਦੇ ਆਉਣਾ ਹੋਵੇ ਤਾਂ ਤੁਸੀਂ ਇੱਥੇ ਆ ਸਕਦੇ ਹੋ, ਟਾਈਮ ਸਪੈਂਡ ਕਰ ਸਕਦੇ ਹੋ। ਦੋਸਤੋ, ਵਾਟਰ ਬਾਡੀਜ਼ ਨੂੰ ਦੇਖ ਕੇ ਨਾ ਆਪਣੇ ਆਪਣੇ ਆਪ ਨੂੰ ਬੜਾ ਵਧੀਆ ਲੱਗਦਾ ਹੈ। ਮੈਨੂੰ ਤਾਂ ਬਹੁਤ ਵਧੀਆ ਲੱਗਦਾ, ਤੁਹਾਡਾ ਹੁਣ ਪਤਾ ਨਹੀਂ, ਬਟ ਮੋਸਟਲੀ ਲੋਕਾਂ ਨੂੰ ਵਾਟਰ ਬਾਡੀਜ਼ ਦੇਖ ਕੇ ਬੜਾ ਵਧੀਆ ਲੱਗਦਾ ਹੁੰਦਾ ਹੈ। ਦੇਖਿਆ ਕਰੋ ਜਦੇ ਕਦੇ ਵੀ ਕੋਈ ਪਾਣੀ ਦੀ ਕੋਈ ਵੱਡੀ ਚੀਜ਼ ਆਉਂਦੀ ਹੈ, ਕੋਈ ਝੀਲ, ਕੋਈ ਵੀ ਤਲਾਬ, ਉੱਥੇ ਥੋੜਾ ਟਾਈਮ ਸਪੈਂਡ ਕਰਿਆ ਕਰੋ। ਚਲੋ ਦੋਸਤੋ, ਹੁਣ ਆਪਾਂ ਚੱਲਦੇ ਹਾਂ ਅੱਗੇ ਆਪਣੀ ਨਰਸਰੀ ਵੱਲ। ਇਸੇ ਸੜਕ ਤੇ ਤੁਹਾਨੂੰ ਅੱਗੇ ਦੋ ਤਿੰਨ ਕਿਲੋਮੀਟਰ ਤੇ ਜਾ ਕੇ ਨਰਸਰੀਆਂ ਮਿਲਣਗੀਆਂ, ਉਹ ਤੁਹਾਨੂੰ ਦਿਖਾ ਦਿਆਂਗੇ ਜੀ।
ਹਾਂਜੀ, ਆਪਾਂ ਨਾ ਥਰਮਲ ਪਲਾਂਟ ਲੰਘਿਆ ਏ, ਫਿਰ ਭਾਈ ਕਨ੍ਹਈਆ ਜੀ ਚੌਂਕ ਤੋਂ ਆਪਾਂ ਲੈਫਟ ਟਰਨ ਲਿਆ ਤੇ ਆਪਾਂ ਗੋਨਿਆਣਾ ਰੋਡ ਤੇ ਆ। ਇਸ ਰੋਡ ਤੇ ਤੁਸੀਂ ਮੇਨ ਹਾਈਵੇ ਤੇ ਨਹੀਂ ਚੜ੍ਹਨਾ, ਨਾਲ ਇੱਕ ਆਹ ਵਾਲੀ ਸਲਿੱਪ ਰੋਡ ਆਉਂਦੀ ਹੈ ਜਿਹੜੀ ਤੁਹਾਨੂੰ ਦਿਖਾ ਰਿਹਾ, ਸਰਵਿਸ ਰੋਡ। ਇਸ ਰੋਡ ਤੇ ਤੁਸੀਂ ਆਪਦਾ ਕੋਈ ਵੀ ਵਹੀਕਲ ਤੇ ਤੁਸੀਂ ਆ ਰਹੇ ਹੋ, ਤੁਸੀਂ ਇਹ ਇੱਥੇ ਆਪਣਾ ਵਹੀਕਲ ਆਪਦਾ ਲੈ ਲੈਣਾ। ਇਸ ਸਾਈਡ ਤੋਂ ਜਾਂਦੇ ਹੋਏ ਤੁਹਾਨੂੰ ਜਿਹੜੀਆਂ ਨਰਸਰੀਆਂ ਉਹ ਮਿਲ ਜਾਣਗੀਆਂ ਇਸੇ ਰਸਤੇ ਤੇ। ਇੱਕ ਦੋ ਕਿਲੋਮੀਟਰ ਆਪਾਂ ਨੂੰ ਅੱਗੇ ਜਾਣਾ ਪੈਣਾ। ਲੈਫਟ ਸਾਈਡ ਤੁਸੀਂ ਦੇਖ ਸਕਦੇ ਹੋ ਸਾਡੇ ਇੱਧਰ ਆਦਰਸ਼ ਨਗਰ ਹੈ। ਆਦਰਸ਼ ਨਗਰ ਵਾਲੀ ਇਹ ਸਲਿੱਪ ਰੋਡ ਹੈ, ਸਰਵਿਸ ਰੋਡ ਹੈ। ਤੁਸੀਂ ਇੱਥੇ ਬਸ ਆਪਣੀ ਗੱਡੀ ਜਾਂ ਕੋਈ ਵੀ ਵਹੀਕਲ ਤੇ ਤੁਸੀਂ ਆਉਣੇ ਹੋ, ਇੱਥੋਂ ਦੀ ਜਾ ਸਕਦੇ ਹੋ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਨਰਸਰੀ ਤੇ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਇਹ ਆ ਗੋਨਿਆਣਾ ਰੋਡ ਤੇ ਇਸੇ ਰੋਡ ਤੋਂ ਹੀ ਇੱਧਰਲੀ ਸਾਈਡ ਆਪਣੇ ਇਹ ਨਰਸਰੀ ਆ ਜਾਂਦੀ ਹੈ, ਮਹਾਦੇਵ ਨਰਸਰੀ ਹੈ। ਮੈਂ ਪਹਿਲਾਂ ਵੀ ਇੱਥੋਂ ਕਾਫੀ ਬੂਟੇ ਵਗੈਰਾ ਲਿਆਂਦਾ ਰਹਿਣਾ। ਵਧੀਆ ਨਰਸਰੀ ਹੈ, ਠੀਕ ਹੈ। ਤੇ ਆਪਾਂ ਚਲੋ ਚੱਲਦੇ ਹਾਂ ਅੰਦਰ, ਵੇਖਦੇ ਹਾਂ ਆਪਾਂ ਵੀ ਕਿਵੇਂ ਦੇ ਆਪਾਂ ਨੂੰ ਪਲਾਂਟ ਮਿਲਦੇ ਆ। ਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਇੱਥੇ ਨਰਸਰੀ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਬੜੇ ਸੋਹਣੇ ਸੋਹਣੇ ਪਲਾਂਟ ਇੱਥੇ ਲੱਗੇ ਹੋਏ ਨੇ। ਮੈਂ ਪਹਿਲਾਂ ਵੀ ਇਸ ਇੱਥੇ ਆਉਂਦਾ ਰਹਿਣਾ ਤੇ ਆਪਾਂ ਮੰਗਵਾਏ ਆ ਬਾਈ ਹੋਰਾਂ ਤੋਂ ਦੂਸਰੇ ਪਲਾਂਟ। ਇਹ ਕਹਿੰਦੇ ਦੇ ਦਿੰਨੇ ਆ ਜੀ। ਕੜੀ ਪੱਤਾ ਅਵੇਲੇਬਲ ਹੈ ਨਹੀਂ ਤੇ ਆਪਣੇ ਇਹਨਾਂ ਕੋਲੇ ਤੁਲਸੀ ਹੈ, ਗਿਲੋਏ ਦੀ ਵੇਲ ਹੈ ਤੇ ਲੈਮਨ ਗ੍ਰਾਸ ਕਹਿੰਦੇ ਦੇਖ ਲੈਂਦੇ ਆ ਇਹ, ਬਾਕੀ ਦੇਖ ਕੇ ਆਪਾਂ ਨੂੰ ਦੱਸਣਗੇ। ਬਾਕੀ ਤੁਸੀਂ ਦੇਖ ਸਕਦੇ ਹੋ ਬੜੇ ਸੋਹਣੇ ਸੋਹਣੇ ਗੁਲਾਬ ਦੇ ਬੂ- ਪੌਦੇ ਨੇ, ਫੁੱਲਾਂ ਵਾਲੇ ਪਲਾਂਟ ਨੇ। ਇਹ ਚੀਜ਼ਾਂ ਤੁਸੀਂ ਆਪਣੇ ਘਰੇ ਲਾਇਆ ਕਰੋ ਵੱਧ ਤੋਂ ਵੱਧ। ਬਾਕੀ ਦੇਖੋ। ਹਾਂਜੀ ਦੋਸਤੋ, ਆਪਾਂ ਇੱਥੋਂ ਆਪਾਂ ਨੂੰ ਲੈਮਨ ਗ੍ਰਾਸ ਨਹੀਂ ਮਿਲਿਆ, ਤੁਲਸੀ ਤੇ ਸਿਰਫ ਕੜੀ ਪੱਤਾ ਆਪਾਂ ਨੂੰ ਮਿਲਿਆ ਇੱਥੋਂ। ਬਾਕੀ ਆਪਾਂ ਟਰਾਈ ਕਰਾਂਗੇ ਅੱਗੇ ਕਿਸੇ ਨਰਸਰੀ ਤੇ, ਉਹ ਆਪਣੇ ਉਹਦੇ ਵਿੱਚ ਰੱਖ ਰਹੇ ਨੇ। ਤੇ ਬਾਕੀ ਬੜੇ ਵਧੀਆ ਫੁੱਲ ਵਗੈਰਾ ਨਿਕਲੇ ਹੋਏ ਸੀ ਇੱਥੇ, ਜੀ ਲੱਗਦਾ ਯਾਰ ਆ ਕੇ। ਚਲੋ ਆਪਾਂ ਇਹ ਰਖਵਾਉਣੇ ਆ ਆਪਣੀ ਗੱਡੀ ਦੇ ਵਿੱਚ।
ਇਹ ਇਹ ਵਾਲਾ ਜਿਹੜਾ ਇਹ ਤੁਲਸੀ ਦਾ ਹੈ ਜੀ ਪਲਾਂਟ, ਔਰ ਇਹ ਵਾਲਾ ਹੈ ਜਿਹੜਾ ਕੜੀ ਪੱਤਾ ਹੈ, ਨਾਲ ਇੱਕ ਡੈਕੋਰੇਸ਼ਨ ਵਾਲਾ ਪਲਾਂਟ ਹੈ। ਇਹ ਇੰਡੋਰ ਪਲਾਂਟ ਹੈ, ਇਹ ਵੈਸੇ ਹੀ ਚਲੋ ਮੈਂ ਨਾਲ ਲੈ ਲਿਆ। ਹੁਣ ਦੇਖਦੇ ਹਾਂ ਆਪਾਂ ਵੀ ਇਹ ਆਪਣੇ ਚੱਲਦੇ ਆ ਕਿ ਨਹੀਂ ਚੱਲਦੇ ਘਰ, ਕੋਸ਼ਿਸ਼ ਕਰਾਂਗੇ। ਇਹਨਾਂ ਨੇ ਵੈਸੇ ਦੱਸਿਆ, ਇਹ ਕਹਿੰਦੇ ਵੀ ਇੱਕ ਦਿਨ ਛੱਡ ਕੇ ਇਹਨਾਂ ਨੂੰ ਪਾਣੀ ਦਿਓ, ਵੱਡੇ ਗਮਲਿਆਂ ਦੇ ਵਿੱਚ ਇਹਨਾਂ ਨੂੰ ਲਾਓ, ਬਾਰਾਂ ਇੰਚੀ ਅਠਾਰਾਂ ਇੰਚੀ ਦੇ ਵਿੱਚ ਪਾਣੀ ਦਿੰਦੇ ਰਹੋ, ਧੁੱਪ ਦੇ ਵਿੱਚ ਰੱਖੋ ਤੇ ਬਿਲਕੁਲ ਚੱਲੂਗਾ ਇਹ। ਤੇ ਬਾਕੀ ਨਰਸਰੀ ਤੁਸੀਂ ਦੇਖ ਸਕਦੇ ਹੋ। ਲੈਮਨ ਗ੍ਰਾਸ ਆਪਾਂ ਨੂੰ ਮਿਲਿਆ ਨਹੀਂ, ਕੋਈ ਨਹੀਂ, ਆਪਾਂ ਦੇਖਦੇ ਹਾਂ ਅੱਗੇ ਆਪਾਂ ਨੂੰ ਕਿਸੇ ਹੋਰ ਨਰਸਰੀ ਤੋਂ ਟਰਾਈ ਕਰਾਂਗੇ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਆਪਾਂ ਅੱਗੇ ਸੀ ਅੱਗੇ ਅਰਜੁਨ ਨਰਸਰੀ ਦੇ ਵਿੱਚ ਆਏ ਹਾਂ। ਇੱਥੇ ਕਹਿ ਰਹੇ ਆਪਾਂ ਨੂੰ ਵੀ ਕਹਿੰਦੇ ਲੈਮਨ ਗ੍ਰਾਸ ਅਵੇਲੇਬਲ ਹੈ। ਦੇਖਦੇ ਹਾਂ ਬਾਕੀ ਅੱਗੇ ਵੀ ਆਪਾਂ ਨੂੰ ਕੀ ਰੇਟ ਲਾਉਂਦੇ ਨੇ, ਕਿਵੇਂ ਦਾ ਹੈ। ਬਾਕੀ ਵਧੀਆ ਨਰਸਰੀ ਹੈ, ਕਾਫੀ ਵੱਡੀ ਹੈ ਵੀ, ਤੁਸੀਂ ਦੇਖ ਸਕਦੇ ਹੋ। ਜਿਵੇਂ ਅਸੀਂ ਜਿਹੜੀ ਇਹਨਾਂ ਦੀ ਨਰਸਰੀ ਦੇ ਵਿੱਚ ਲੱਗੇ ਹੋਏ ਪੌਦੇ ਆ ਉਹ ਵੀ ਦਿਖਾਉਂਦੇ ਆ। ਇੱਥੇ ਦੇਖੋ ਬੜੀਆਂ ਸੋਹਣੀਆਂ ਸੋਹਣੀਆਂ ਬੱਤਖਾਂ ਰੱਖੀਆਂ ਹੋਈਆਂ ਨੇ ਇਹਨਾਂ ਨੇ, ਕਿਆ ਬਾਤ ਹੈ। ਕਾਫੀ ਵੱਡੀ ਨਰਸਰੀ ਇਹਨਾਂ ਕੋਲ, ਏਰੀਆ ਕਾਫੀ ਬਹੁਤ ਵੱਡਾ ਹੈ। ਇਹ ਬਾਕੀ ਦੇਖ ਸਕਦੇ ਹੋ ਤੁਸੀਂ ਹਰਿਆਲੀ ਚਾਰੇ ਪਾਸੇ। ਜਿਵੇਂ ਆਪਾਂ ਆਪਣੀ ਵੀਡੀਓ ਦੇ ਵਿੱਚ ਗੱਲ ਕਰਦੇ ਹੁੰਦੇ ਹਾਂ ਵੀ ਕੁਦਰਤ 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 ਦੇ ਜਦੋਂ ਆਪਾਂ ਨੇੜੇ ਰਹਿੰਦੇ ਹਾਂ ਤਾਂ ਆਪਾਂ ਨੂੰ ਫੇਰ ਹੀ ਪਤਾ ਲੱਗਦਾ ਕਿ ਕਿੰਨੀ ਸੋਹਣੀ ਹੈ ਕੁਦਰਤ। ਦੇਖੋ ਇਹ ਜਾਨਵਰ ਪੰਛੀ ਤੁਹਾਡੇ ਸਾਹਮਣੇ ਤੁਰ ਰਹੇ ਨੇ। ਮੈਂ ਸੋਚਿਆ ਚਲੋ ਮੈਨੂੰ ਤੁਰਦੇ ਹੋਏ ਸੋਹਣੇ ਲੱਗੇ, ਮੈਂ ਕਿਹਾ ਚਲੋ ਤੁਹਾਨੂੰ ਦਿਖਾਈਏ ਬੱਤਖਾਂ ਵੀ। ਅੱਜ ਕੱਲ੍ਹ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਆਪਣੇ ਵੈਸੇ ਇਹ। ਦੇਖੋ ਜੀ, ਬਿਲਕੁਲ ਨਜ਼ਦੀਕ ਤੋਂ ਤੁਹਾਨੂੰ ਦਿਖਾਵਾਂਗੇ, ਦੇਖੋ। ਹਾਂਜੀ ਦੋਸਤੋ, ਆਪਾਂ ਨੂੰ ਲੈਮਨ ਗ੍ਰਾਸ ਦਾ ਬੂਟਾ ਮਿਲ ਗਿਆ। ਇੱਥੇ ਰੱਖ ਦੇ, ਇੱਥੇ ਰੱਖ, ਇੱਕ ਮਿੰਟ, ਇੱਥੇ ਰੱਖੋ। ਆ ਇਹ ਹੈ ਜੀ ਲੈਮਨ ਗ੍ਰਾਸ, ਇਹ ਆਪਾਂ ਨੂੰ ਇੱਥੋਂ ਮਿਲ ਗਿਆ। ਕਿਹੜੀ ਨਰਸਰੀ ਆਪਣੀ?
ਅਰਜੁਨ ਨਰਸਰੀ।
ਇਹ ਅਰਜੁਨ ਨਰਸਰੀ ਹੈ ਜੀ ਗੋਨਿਆਣਾ ਰੋਡ ਤੇ, ਇੱਥੋਂ ਮਿਲਿਆ ਆਪਾਂ ਨੂੰ ਇਹ। ਤੇ ਇਹਦੇ ਨਾਲ ਹੀ ਇੱਕ ਮੈਂ ਬੜਾ ਸੋਹਣਾ ਸੀ ਬੂਟਾ ਸਦਾਬਹਾਰ, ਇਹ ਵੀ ਲੈ ਲਿਆ। ਤੇ ਬਸ ਆਪਣਾ ਹੁਣ ਇੱਕ ਗਲੋਏ ਦੀ ਵੇਲ ਰਹਿ ਗਈ, ਉਹ ਆਪਾਂ ਦੇਖਦੇ ਹਾਂ ਕਿਤੋਂ ਨਾ ਕਿਤੋਂ ਆਪਾਂ ਨੂੰ ਮਿਲ ਜੂਗੀ। ਲੈਮਨ ਗ੍ਰਾਸ ਆਪਾਂ ਲੈ ਲਿਆ, ਪੰਜਾਹ ਰੁਪਏ ਦਾ ਆਪਾਂ ਨੂੰ ਇਹਨਾਂ ਨੇ ਬੂਟਾ ਦਿੱਤਾ ਹੈ, ਇਹ ਵਾਲਾ ਸੌ ਦਾ ਦਿੱਤਾ ਜੀ। ਬਾਕੀ ਹੋਰ ਵੀ ਬੜੇ ਵਧੀਆ ਤਰ੍ਹਾਂ ਦੇ ਸਾਰੇ ਪੌਦੇ ਇੱਥੇ ਅਵੇਲੇਬਲ ਆ, ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ, ਠੀਕ ਹੈ। ਉਹ ਫਿਰ ਕਾਫੀ ਮਿਹਨਤ ਤੋਂ ਬਾਅਦ ਆਪਾਂ ਇੱਕ ਨਰਸਰੀ ਲੱਭ ਲਈ ਜਿੱਥੋਂ ਆਪਾਂ ਨੂੰ ਲੈਮਨ ਗ੍ਰਾਸ ਵੀ ਮਿਲ ਗਿਆ ਤੇ ਉਹਦੇ ਨਾਲ ਆਪਾਂ ਇੱਕ ਹੋਰ ਵੀ ਬੂਟਾ ਲੈ ਲਿਆ, ਉਹ ਜਸਟ ਡੈਕੋਰੇਸ਼ਨ ਵਾਸਤੇ ਆ। ਤੇ ਆਪਾਂ ਨੂੰ ਅੱਜ ਆਪਣੇ ਮੈਡੀਸਿਨਲ ਪਲਾਂਟਸ ਦੇ ਵਿੱਚੋਂ ਤਿੰਨ ਮਿਲ ਚੁੱਕੇ ਨੇ, ਤੁਲਸੀ, ਕੜੀ ਪੱਤਾ ਤੇ ਆਪਣਾ ਲੈਮਨ ਗ੍ਰਾਸ। ਹੁਣ ਅੱਗੇ ਗਿਲੋਏ ਸੀ, ਗਿਲੋਏ ਕਹਿੰਦੇ ਜੀ ਸਾਡੇ ਕੋਲੇ ਅਵੇਲੇਬਲ ਨਹੀਂ ਹੁੰਦਾ। ਤੁਸੀਂ ਇਹਨਾਂ ਨੇ ਮੈਨੂੰ ਇੱਕ ਲੋਕੇਸ਼ਨ ਦੱਸੀ ਅੱਗੇ, ਕਹਿੰਦੇ ਵੀ ਬੱਤੀਆਂ ਤੇ ਕਿਤੇ ਲੱਗੀ ਹੋਈ ਹੈ, ਉੱਥੋਂ ਤੁਸੀਂ ਤੋੜ ਸਕਦੇ ਹੋ, ਫ੍ਰੀ ਆਫ ਕਾਸਟ ਹੁੰਦੀ ਹੈ, ਕੋਈ ਦਿੱਕਤ ਨਹੀਂ, ਜਿੱਥੋਂ ਮਰਜ਼ੀ ਲੈ ਸਕਦੇ ਹੋ ਤੁਸੀਂ।
ਤੇ ਬਾਕੀ ਅੱਜ ਦਾ ਐਕਸਪੀਰੀਅੰਸ ਵਧੀਆ ਰਿਹਾ। ਨਰਸਰੀ ਆਏ, ਵੱਖ-ਵੱਖ ਤਰ੍ਹਾਂ ਦੇ ਪੌਦੇ ਦੇਖੇ, ਫੁੱਲਾਂ ਵਾਲੇ, ਡੈਕੋਰੇਸ਼ਨ ਵਾਲੇ, ਤੇ ਤੁਹਾਡੇ ਨਾਲ ਮੈਂ ਆਪਦੇ ਰਿਵਿਊ ਸਾਂਝੇ ਕੀਤੇ ਆ। ਇਹਨਾਂ ਨੇ ਇੱਕ ਇੱਥੇ ਆਪਦੀਆਂ ਕੁਝ ਬੱਤਖਾਂ ਰੱਖੀਆਂ ਹੋਈਆਂ ਸੀ, ਉਹ ਵੀ ਆਪਾਂ ਨੂੰ ਤੁਹਾਨੂੰ ਵੀਡੀਓ ਦੇ ਵਿੱਚ ਸ਼ਾਇਦ ਮੈਂ ਪਹਿਲਾਂ ਕਲਿੱਪ ਲਾਤੀ ਹੋਵੇ, ਉਹ ਤੁਸੀਂ ਦੇਖ ਲਿਓ ਜੇ, ਜਾਂ ਮੈਂ ਲਗਾ ਦੂੰਗਾ, ਦੇਖ ਲਿਓ। ਤੇ ਬੜਾ ਸੋਹਣਾ ਜਿਹਾ ਮਾਹੌਲ ਹੁੰਦਾ ਯਾਰ, ਬੜਾ ਨਰਸਰੀ ਦੇ ਵਿੱਚ ਆ ਕੇ ਵੀ ਬੜਾ ਜੀ ਲੱਗਦਾ ਆ। ਬਸ ਤੁਸੀਂ ਦੇਖ ਲਓ ਵੀ ਜੀ ਲੱਗਣ ਦਾ ਕਾਰਨ ਕੀ ਹੈ, ਵੀ ਆਪਾਂ ਆਰਟੀਫਿਸ਼ੀਅਲ ਚੀਜ਼ਾਂ ਤੋਂ ਦੂਰ ਹੁੰਨੇ ਆ ਤੇ ਆਪਾਂ ਨੇਚਰ ਦੇ ਜਦੋਂ ਨੇੜੇ ਆਉਣੇ ਆ, ਚਾਹੇ ਕਿਸੇ ਵੀ ਰੂਪ 'ਚ, ਚਾਹੇ ਤੁਸੀਂ ਕਿਸੇ ਨਦੀ ਦੇ ਕਿਨਾਰੇ ਖੜ੍ਹ ਜਾਓ, ਕਿਸੇ ਪਾਣੀ ਵਾਲੇ ਤਲਾਬ ਦੇ ਕਿਨਾਰੇ ਖੜ੍ਹ ਜਾਓ, ਚਾਹੇ ਜਿਵੇਂ ਤੁਸੀਂ ਅੱਜ ਮੈਂ ਤੁਹਾਨੂੰ ਇਹ ਨਰਸਰੀ ਦਿਖਾਈ, ਇੱਥੇ ਆ ਜਾਓ, ਵੀ ਤੁਹਾਨੂੰ ਬੜਾ ਵਧੀਆ ਲੱਗਣਾ ਯਾਰ। ਤੇ ਤੁਹਾਡੀ ਮੰਨ ਕੇ ਚੱਲੋ ਵੀ ਬਾਡੀ ਨੂੰ ਇੱਕ ਸਟ੍ਰੈਸ ਮੰਨ ਲਓ ਜਾਂ ਕੁਝ ਵੀ ਰੱਖ ਲਓ, ਆਪਾਂ ਤਣਾਅ ਤੋਂ ਮੁਕਤ ਹੋ ਜਾਂਦੇ ਹੈਗੇ ਆ। ਤੇ ਵਧੀਆ ਰਿਹਾ ਆਪਣਾ ਐਕਸਪੀਰੀਅੰਸ ਬੂਟੇ ਖਰੀਦਣ ਦਾ। ਅੱਗੇ ਆਪਾਂ ਇਹਨਾਂ ਨੂੰ ਜਾ ਕੇ ਹੁਣ ਘਰੇ ਪਲਾਂਟ ਕਰਾਂਗੇ, ਫਿਰ ਵੇਖਾਂਗੇ ਕਿਵੇਂ ਇਹਨਾਂ ਦੀ ਗਰੋਥ ਹੁੰਦੀ ਆ। ਫਿਰ ਆਉਣ ਵਾਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਦਿਖਾਵਾਂਗੇ ਵੀ ਇਹਨਾਂ ਨੂੰ ਆਪਾਂ ਕਿਵੇਂ ਯੂਜ਼ ਕਰ ਸਕਦੇ ਹਾਂ, ਕਿਉਂਕਿ ਆਪਾਂ ਆਪਣੀਆਂ ਵੀਡੀਓ ਹੈਲਥ ਦੇ ਪਰਪਸ ਨਾਲ ਵੀ ਬਣਾਉਣੇ ਆ, ਲਾਈਫ ਸਟਾਈਲ ਦੇ ਪਰਪਸ ਨਾਲ ਵੀ ਬਣਾਉਣੇ ਆ, ਵੀ ਚਲੋ ਤੁਹਾਨੂੰ ਚੰਗੀਆਂ ਚੰਗੀਆਂ ਚੀਜ਼ਾਂ ਸਿੱਖਣ ਨੂੰ ਮਿਲਣ। ਤੇ ਦੋਸਤੋ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਵੀਡੀਓ ਦੇਖਣ ਲਈ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਪੇਜ ਨੂੰ ਫੋਲੋ ਕਰ ਲਿਓ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ। ਤੇ ਹੋਰ ਵੀਡੀਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਉਣਗੀਆਂ, ਉਹ ਵੀ ਦੇਖਿਆ ਕਰੋ ਤੇ ਆਪਣਾ ਵੀਡੀਓ ਸ਼ੇਅਰ ਨੂੰ ਵੀ ਕਰਿਆ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।